ਤਿਨ ਕਾ ਖਾਧਾ ਪੈਂਦਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ। ਪੂਰੀ ਗੁਰਬਾਣੀ ਦੇ ਵਿੱਚ ਮਾਇਆ ਦੇ ਪ੍ਰਭਾਵ ਤੋਂ ਬਚਣ ਦੀਆਂ ਹਦਾਇਤਾਂ ਹਨ। ਗ੍ਰਹਿਸਥ ਵਿੱਚ ਰਹਿੰਦੇ ਹੋਏ ਮਾਇਆ ਵੱਲੋਂ ਉਪਰਾਮ ਹੋ ਜਾਣ ਦੀਆਂ ਹਦਾਇਤਾਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅੜਤਾਲੀਵੇਂ ਅੰਗ ਤੇ ਬਿਰਾਜਮਾਨ ਗੁਰਬਾਣੀ ਰਾਹੀਂ ਗੁਰੂ ਸਾਹਿਬ ਸਾਨੂੰ ਇੱਕ ਪ੍ਰੈਕਟੀਕਲ ਜਿਹਾ ਨੁਸਖਾ ਦੱਸਦੇ ਨੇ ਕਿ ਗ੍ਰਹਿਸਥ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਮਾਇਆ ਦੇ ਮੋਹ ਵੱਲੋਂ ਉਪਰਾਮ ਕਿਵੇਂ ਰਹੀਏ, ਮਾਇਆ ਨੂੰ ਵਰਤੀਏ ਵੀ ਪਰ ਗੁਰਮੁਖ ਵੀ ਹੋਈਏ। ਦੂਸਰੀ ਮਹੱਤਵਪੂਰਨ ਸਿੱਖਿਆ ਜੋ ਅੱਜ ਦੀ ਗੁਰਬਾਣੀ ਦੇ ਵਿੱਚ ਹੈ, ਉਹ ਹੈ ਕਿ ਮਰਨ ਉਪਰੰਤ ਸਰੀਰ ਨੂੰ ਵਿਦਾ ਕਰਨ ਦੇ ਅਨੇਕਾਂ ਤਰੀਕੇ ਨੇ। ਹਰੇਕ ਧਰਮ ਦਾ ਆਪਣਾ ਇੱਕ ਤਰੀਕਾ ਹੈ, ਪਰ ਰੂਹ ਦਾ ਕੀ ਹੁੰਦਾ, ਇਹਦੇ ਬਾਰੇ ਗੁਰੂ ਸਾਹਿਬ ਸਵਾਲ ਉਠਾਉਂਦੇ ਨੇ। ਆਓ ਸ਼ੁਰੂ ਕਰੀਏ।
Religion Outlook.
ਮਹਿਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ। ਨਾਨਕ ਕੁਲ ਉਧਾਰੈ ਆਪਣਾ, ਦਰਗਹ ਪਾਵੈ ਮਾਣ। ਸੰਸਾਰ ਦੇ ਵਿੱਚ ਆਏ ਉਹ ਮਨੁੱਖ ਕਬੂਲ ਹਨ ਜਿਨ੍ਹਾਂ ਨੇ ਸਤਿਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਉਸ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ। ਹੇ ਨਾਨਕ, ਅਜਿਹੇ ਮਨੁੱਖ ਆਪਣੀ ਕੁੱਲ ਨੂੰ ਤਾਰ ਲੈਂਦੇ ਨੇ ਤੇ ਖੁਦ ਦਰਗਾਹ ਦੇ ਵਿੱਚ ਆਦਰ ਪਾਉਂਦੇ ਨੇ। ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆਂ, ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆਂ। ਸਤਿਗੁਰੂ ਨੇ ਗੁਰਮੁਖ ਸਿੱਖ ਰੂਪ ਸਹੇਲੀਆਂ ਨੂੰ ਆਪੋ ਦੇ ਵਿੱਚ ਮਿਲਾਇਆ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਸੇਵਕ ਗੁਰ ਪਾਸ, ਕਈ ਤੇ ਸਤਿਗੁਰੂ ਦੇ ਕੋਲ ਸੇਵਾ ਕਰਦੀਆਂ ਨੇ। ਪਰਮਾਤਮਾ ਸਰੀਰ ਰਹਿਤ ਹੈ, ਗੁਰੂ ਸਰੀਰ ਰਹਿਤ ਨਹੀਂ ਹੈ। ਗੁਰੂ ਸਰੀਰਕ ਵਿਅਕਤੀ ਹੈ। ਤਾਂ ਗੁਰੂ ਨੇ ਜਿਹੜੀਆਂ ਸਖੀਆਂ ਸਹੇਲੀਆਂ ਇਕੱਠੀਆਂ ਕੀਤੀਆਂ ਨੇ, ਉਹਨਾਂ ਦੇ ਵਿੱਚੋਂ ਕਈ ਤਾਂ ਗੁਰੂ ਦੇ ਪਾਸ ਰਹਿ ਕੇ, ਗੁਰੂ ਦੇ ਕੋਲ ਰਹਿ ਕੇ ਗੁਰੂ ਦੀ ਸੇਵਾ ਕਰਦੀਆਂ ਨੇ ਇੱਕ ਗੁਰ ਕਾਰੈ ਲਾਈਆਂ, ਤੇ ਕਈ ਸਤਿਗੁਰੂ ਨੇ ਹੋਰ ਕਾਰੇ ਲਾਈਆਂ ਹੋਈਆਂ ਨੇ। ਹੋਰ ਕਾਰੇ ਤੋਂ ਭਾਵ ਹੈ ਕਿ ਉਹ ਸਰੀਰਕ ਤੌਰ ਤੇ ਸਤਿਗੁਰੂ ਦੇ ਕੋਲ ਨਹੀਂ ਹਨ, ਪਰ ਦੂਰ ਹੁੰਦਿਆਂ ਹੋਇਆਂ ਵੀ ਸਤਿਗੁਰੂ ਦੇ ਦੱਸੇ ਕਾਰਜ ਕਰਦੀਆਂ ਪਈਆਂ ਨੇ। ਉਹਨਾਂ ਦੇ ਵਿੱਚੋਂ ਕੁਝ ਕਾਰਜ ਇਹ ਵੀ ਹੋ ਸਕਦੇ ਨੇ ਕਿ ਉਹ ਸਤਿਗੁਰੂ ਦੀਆਂ ਸਿੱਖਿਆਵਾਂ ਨੂੰ ਲੋਕਾਂ ਦੇ ਵਿੱਚ ਵੰਡ ਰਹੀਆਂ ਨੇ, ਸਤਿਗੁਰੂ ਦੀ ਮੌਜੂਦਗੀ ਬਾਰੇ ਲੋਕਾਂ ਨੂੰ ਦੱਸ ਰਹੀਆਂ ਨੇ, ਗੁਰੂ ਦੇ ਸੰਦੇਸ਼ ਜਿੱਥੇ-ਜਿੱਥੇ ਪਹੁੰਚਣੇ ਚਾਹੀਦੇ ਨੇ ਉੱਥੇ ਪਹੁੰਚਾ ਰਹੀਆਂ ਨੇ। ਸੋ ਗੁਰੂ ਨੇ ਸਿੱਖ ਰੂਪ ਸਹੇਲੀਆਂ ਨੂੰ ਇਕੱਠਿਆਂ ਕੀਤਾ, ਕਈਆਂ ਨੂੰ ਆਪਣੇ ਕੋਲ ਸੇਵਾ ਦੇ ਵਿੱਚ ਲਾਇਆ ਤੇ ਕਈਆਂ ਨੂੰ ਹੋਰਨਾਂ ਕਾਰਜਾਂ ਦੇ ਵਿੱਚ ਲਗਾ ਦਿੱਤਾ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦਿਵਾਈਆਂ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਜਿਨ੍ਹਾਂ ਦੇ ਮਨ ਦੇ ਵਿੱਚ ਚਿੱਤ ਦੇ ਵਿੱਚ ਪਿਆਰਾ ਗੁਰੂ ਵਸਦਾ ਹੈ, ਸਤਿਗੁਰੂ ਉਹਨਾਂ ਨੂੰ ਆਪਣਾ ਪਿਆਰ ਬਖਸ਼ਦਾ ਹੈ। ਸਤਿਗੁਰੂ ਦਾ ਆਪਣੇ ਸਿੱਖਾਂ, ਮਿੱਤਰਾਂ, ਪੁੱਤਰਾਂ ਤੇ ਭਰਾਵਾਂ ਦੇ ਨਾਲ ਇੱਕੋ ਜਿਹਾ ਪਿਆਰ ਹੁੰਦਾ ਹੈ। ਆਮ ਤੌਰ ਤੇ ਮਨੁੱਖ ਦਾ ਜੋ ਪਿਆਰ ਹੈ, ਪ੍ਰੇਮ ਹੈ, ਕਿਸੇ ਦੇ ਨਾਲ ਵੀ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਉਹ ਇਨਸਾਨ ਉਸ ਦੂਸਰੇ ਇਨਸਾਨ ਦੇ ਕਿੰਨਾ ਕੁ ਕਰੀਬ ਹੈ। ਆਪਣਾ ਪਰਿਵਾਰ ਅਕਸਰ ਆਪਣੇ ਸਭ ਤੋਂ ਜ਼ਿਆਦਾ ਕਰੀਬ ਹੁੰਦਾ ਹੈ ਤੇ ਅਸੀਂ ਪਰਿਵਾਰ ਨੂੰ ਵੱਧ ਪ੍ਰੇਮ ਕਰਦੇ ਹਾਂ। ਦੂਸਰੇ ਨੰਬਰ ਤੇ ਮਿੱਤਰ ਆ ਜਾਂਦੇ ਨੇ, ਉਹ ਵੀ ਸਾਡੇ ਕਾਫੀ ਕਰੀਬ ਹੁੰਦੇ ਆ, ਉਹਨਾਂ ਨੂੰ ਅਸੀਂ ਪਰਿਵਾਰ ਨਾਲੋਂ ਸ਼ਾਇਦ ਘੱਟ ਪਰ ਫਿਰ ਵੀ ਕਾਫੀ ਪ੍ਰੇਮ ਕਰਦੇ ਹੁੰਦੇ ਹਾਂ। ਤੇ ਫਿਰ ਆ ਜਾਂਦੀ ਹੈ ਬਾਕੀ ਦੀ ਦੁਨੀਆ। ਪਰ ਗੁਰੂ ਇਹ ਵਿਤਕਰਾ ਨਹੀਂ ਕਰਦਾ। ਗੁਰੂ ਦੇ ਮਨ ਵਿੱਚ ਇਹ ਵਖਰੇਵਾਂ ਨਹੀਂ ਹੈ। ਗੁਰੂ ਸਭਨਾਂ ਨੂੰ ਇੱਕੋ ਜਿੰਨਾ ਪਿਆਰ ਕਰਦਾ ਹੈ, ਭਾਵੇਂ ਉਹ ਉਹਦੇ ਪਰਿਵਾਰਕ ਮੈਂਬਰ ਹੋਣ, ਪੁੱਤਰ, ਭਰਾ, ਮਾਤਾ ਪਿਤਾ ਹੋਵਣ ਤੇ ਭਾਵੇਂ ਮਿੱਤਰ ਹੋਵਣ ਤੇ ਭਾਵੇਂ ਸਿੱਖ ਹੋਵਣ। ਸੋ ਗੁਰੂ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆਂ। ਹੇ ਸਖੀ ਸਹੇਲਿਓ, ਸਾਰੀਆਂ ਗੁਰੂ ਗੁਰੂ ਆਖੋ, ਗੁਰੂ ਗੁਰੂ ਆਖਿਆਂ ਗੁਰੂ ਆਤਮਿਕ ਜੀਵਨ ਦੇ ਦਿੰਦਾ ਹੈ। ਸ਼ਲੋਕ ਮਹਿਲਾ ਤੀਜਾ। ਨਾਨਕ ਨਾਮ ਨ ਚਿਤਨੀ ਅਗਿਆਨੀ, ਅੰਧਲੇ ਅਵਰੇ ਕਰਮ ਕਮਾਹੇ।
ਜਮ ਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹੇ ਪਚਾਹੇ। ਹੇ ਨਾਨਕ, ਅੰਨ੍ਹੇ ਅਗਿਆਨੀ ਨਾਮ ਨਹੀਂ ਸਿਮਰਦੇ, ਹੋਰ ਹੋਰ ਕੰਮ ਕਰਦੇ ਫਿਰਦੇ ਨੇ। ਸਿੱਟਾ ਇਹ ਨਿਕਲਦਾ ਹੈ ਕਿ ਜਮ ਦੇ ਦਰ ਤੇ ਬੱਧੇ ਮਾਰ ਖਾਂਦੇ ਨੇ ਤੇ ਵਿਕਾਰ ਰੂਪ ਵਿਸ਼ਟੇ ਦੇ ਵਿੱਚ, ਗੰਦ ਦੇ ਵਿੱਚ ਸੜਦੇ ਨੇ। ਮਹਿਲਾ ਤੀਜਾ। ਨਾਨਕ ਸਤਿਗੁਰ ਸੇਵਹਿ ਆਪਣਾ, ਸੇ ਜਨ ਸੱਚੇ ਪਰਵਾਣ। ਹਰ ਕਾ ਨਾਏ ਸਮਾਏ ਰਹੇ, ਚੂਕਾ ਆਵਣ ਜਾਣ। ਹੇ ਨਾਨਕ, ਜੋ ਮਨੁੱਖ ਆਪਣੇ ਸਤਿਗੁਰੂ ਦੀ ਦੱਸੀ ਕਾਰ ਕਰਦੇ ਨੇ, ਉਹ ਸੱਚੇ ਤੇ ਕਬੂਲ ਨੇ। ਉਹ ਹਰੀ ਦੇ ਨਾਮ ਦੇ ਵਿੱਚ ਲੀਨ ਰਹਿੰਦੇ ਨੇ ਤੇ ਉਹਨਾਂ ਦਾ ਜੰਮਣਾ ਮਰਨਾ ਮੁੱਕ ਜਾਂਦਾ ਹੈ। ਪੌੜੀ। ਧਨ ਸੰਪੈ ਮਾਇਆ ਸੰਚੀਐ, ਅੰਤੇ ਦੁਖਦਾਈ। ਘਰ ਮੰਦਰ ਮਹਿਲ ਸਵਾਰੀਐ, ਕਿਛ ਸਾਥ ਨਾ ਜਾਈ। ਧਨ ਦੌਲਤ ਤੇ ਮਾਇਆ ਇਕੱਠੀ ਕਰੀਦੀ ਹੈ, ਪਰ ਅਖੀਰ ਨੂੰ ਦੁਖਦਾਈ ਹੁੰਦੀ ਹੈ। ਘਰ ਮੰਦਰ ਤੇ ਮਹਿਲ ਬਣਾਈਦੇ ਨੇ, ਪਰ ਕੁਝ ਨਾਲ ਨਹੀਂ ਜਾਂਦਾ। ਇੱਥੇ ਆਪਾਂ ਥੋੜ੍ਹੀ ਜਿਹੀ ਵਿਚਾਰ ਕਰੀਏ ਮਾਇਆ ਦੇ ਉੱਪਰ। ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਮਾਇਆ ਇਕੱਠੀ ਕੀਤੀ ਹੈ ਤੇ ਮੰਨ ਲਓ ਤੁਹਾਨੂੰ ਕੋਈ ਐਸੀ ਬਿਮਾਰੀ ਲੱਗ ਗਈ ਜਿਹਦਾ ਇਲਾਜ ਹੈ, ਉਹਦੇ ਲਈ ਤੁਹਾਨੂੰ ਮਾਇਆ ਹੀ ਚਾਹੀਦੀ ਹੈ, ਪੈਸਾ ਹੀ ਚਾਹੀਦਾ, ਤੇ ਉਹ ਪੈਸਾ ਤੁਹਾਡੇ ਕੋਲ ਹੈ, ਤੁਸੀਂ ਉਸ ਪੈਸੇ ਨੂੰ ਵਰਤ ਕੇ ਆਪਣਾ ਇਲਾਜ ਕਰਵਾ ਸਕਦੇ ਹੋ ਤੇ ਜੀਵਤ ਰਹਿ ਸਕਦੇ ਹੋ। ਮਾਇਆ ਤੁਹਾਡੇ ਕੰਮ ਆ ਗਈ, ਇਹ ਇੱਕ ਪੱਖ ਹੈ। ਪਰ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਅੰਤੇ ਦੁਖਦਾਈ, ਕਿ ਇਕੱਠੀ ਕੀਤੀ ਹੋਈ ਮਾਇਆ ਆਖਰ ਦੁਖਦਾਈ ਹੁੰਦੀ ਹੈ, ਤਾਂ ਇਹਦੇ 'ਚ ਕੋਈ ਝੂਠ ਨਹੀਂ ਹੈ। ਇਲਾਜ ਤਾਂ ਤੁਸੀਂ ਕਰਵਾ ਲਿਆ, ਪੈਸਾ ਤੁਸੀਂ ਖਰਚਤਾ, ਪਰ ਇਸ ਖਿਆਲ ਨੂੰ ਫਿਰ ਤੁਸੀਂ ਆਪਣੇ ਮਨ ਦੇ ਵਿੱਚ ਆਉਣੋਂ ਨਹੀਂ ਰੋਕ ਸਕਦੇ ਕਿ ਇੰਨਾ ਟਾਈਮ ਲਾ ਕੇ ਮੈਂ ਇਹ ਇਕੱਠਾ ਕੀਤਾ ਸੀ ਤੇ ਆ ਚੰਦ ਕੁ ਘੰਟਿਆਂ 'ਚ ਮੇਰਾ ਇਹ ਲੱਗ ਗਿਆ, ਖਰਚਿਆ ਗਿਆ। ਤੁਹਾਡਾ ਮਨ, ਜੇਕਰ ਤੁਸੀਂ ਮਾਇਕ ਪ੍ਰਵਿਰਤੀ ਦੇ ਹੋ ਤਾਂ ਤੁਹਾਡਾ ਮਨ ਇਸ ਗੱਲ ਨੂੰ ਘੱਟ ਸੋਚੇਗਾ ਕਿ ਤੁਹਾਡਾ ਜੀਵਨ ਬਚ ਗਿਆ, ਇਸ ਗੱਲ ਨੂੰ ਵੱਧ ਸੋਚੇਗਾ ਕਿ ਤੁਹਾਡਾ ਇੰਨੇ ਚਿਰ ਦਾ ਇਕੱਠਾ ਕੀਤਾ ਹੋਇਆ ਧਨ ਤੁਹਾਡੇ ਹੱਥੋਂ ਚੱਲ ਗਿਆ, ਲੱਗ ਗਿਆ।
ਤੇ ਇਹ ਵਰਤਾਰਾ ਦੁੱਖ ਦਾ ਹੀ ਕਾਰਨ ਬਣਦਾ ਹੈ। ਮਨੁੱਖ ਦਾ ਮਨ ਇਸ ਤਰ੍ਹਾਂ ਦਾ ਹੀ ਉਸ ਪ੍ਰਮਾਤਮਾ ਨੇ ਬਣਾਇਆ ਕਿ ਇਹਨੂੰ ਕੁਝ ਮਿਲੇ ਤਾਂ ਉਨੀ ਖੁਸ਼ੀ ਨਹੀਂ ਹੁੰਦੀ ਜਿੰਨਾ ਉਹਦੇ ਖੁੱਸਣ ਤੇ ਦੁੱਖ ਹੁੰਦਾ ਹੈ। ਸੋ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਅੰਤੇ ਦੁਖਦਾਈ, ਤਾਂ ਇੱਥੋਂ ਇਹ ਸਾਬਤ ਹੁੰਦਾ ਕਿ ਗੁਰੂ ਸਾਹਿਬ ਨੇ ਮਨੁੱਖ ਦੇ ਮਨ ਦੀ ਬਣਤਰ ਤੇ ਮਾਇਆ ਦੇ ਵਰਤਾਰੇ ਦੀ ਨਬਜ ਫੜੀ। ਤੇ ਦੂਸਰਾ ਕਿ ਜਦੋਂ ਜਮਾਂ ਹੀ ਤੁਹਾਡਾ ਅੰਤ ਵੇਲਾ ਆ ਗਿਆ, ਜਦੋਂ ਤੁਸੀਂ ਦੁਨੀਆ ਤੋਂ ਜਾਣਾ ਹੀ ਜਾਣਾ, ਉੱਥੇ ਕੋਈ ਪੈਸਾ ਤੁਹਾਡਾ ਇਲਾਜ ਕਰਾ ਹੀ ਨਹੀਂ ਸਕਦਾ, ਉੱਥੇ ਵੀ ਮਾਇਆ ਦੁੱਖ ਦਾ ਕਾਰਨ ਬਣਦੀ ਹੈ, ਕਿਉਂਕਿ ਉਸ ਵੇਲੇ ਵੀ ਬੰਦਾ, ਮਰਨ ਵੇਲੇ ਵੀ ਬੰਦਾ ਇਹੀ ਸੋਚ ਰਿਹਾ ਹੁੰਦਾ ਕਿ ਇਹ ਸਾਰਾ ਕੁਝ ਮੈਂ ਕਮਾਇਆ, ਸਾਰੀ ਜ਼ਿੰਦਗੀ ਲਾ ਕੇ ਇਹ ਸਭ ਕੁਝ ਬਣਾਇਆ, ਹੁਣ ਮੈਨੂੰ ਛੱਡ ਕੇ ਜਾ ਵੜਨਾ। ਤਾਂ ਸੁਰਖਰੂ ਨਹੀਂ ਹੁੰਦਾ ਉਹ ਮਰਨ ਵੇਲੇ, ਸ਼ਾਂਤੀ ਨਹੀਂ ਹੁੰਦੀ ਉਹਦੇ ਮਨ ਵਿੱਚ ਮਰਨ ਵੇਲੇ। ਹਰ ਰੰਗੀ ਤੁਰੇ ਨਿਤ ਪਾਲੀਐ, ਕਿਤੈ ਕਾਮ ਨਾ ਆਈ। ਜਨ ਲਾਵਹੁ ਚਿਤ ਹਰ ਨਾਮ ਸਿਓ, ਅੰਤ ਹੋਏ ਸਖਾਈ। ਕਈ ਰੰਗਾਂ ਦੇ ਘੋੜੇ ਗੁਰੂ ਸਾਹਿਬ ਕਹਿੰਦੇ ਪਾਲੀ ਦੇ ਨੇ, ਪਰ ਉਹ ਵੀ ਕਿਸੇ ਕੰਮ ਨਹੀਂ ਆਉਂਦੇ। ਹੇ ਭਾਈ ਸੱਜਣੋ, ਹਰੀ ਦੇ ਨਾਮ ਨਾਲ ਚਿੱਤ ਜੋੜੋ ਜੋ ਅਖੀਰ ਨੂੰ ਸਾਥੀ ਬਣੇ। ਦੇਖੋ, ਇੱਕ ਤੇ ਉਹ ਮਨੁੱਖ ਹੈ ਜਿਹਨੇ ਸਾਰੀ ਜ਼ਿੰਦਗੀ ਲਾ ਕੇ ਪੈਸਾ ਇਕੱਠਾ ਕੀਤਾ ਸੀ, ਬਿਮਾਰ ਹੋਇਆ, ਚਲੋ ਇਲਾਜ ਤੇ ਕਰਵਾ ਲਿਆ, ਪੈਸਾ ਖਰਚਿਆ ਗਿਆ, ਪਰ ਫਿਰ ਵੀ ਦੁਖੀ ਹੈ। ਪਰ ਇੱਕ ਉਹ ਮਨੁੱਖ ਹੈ ਜਿਹਨੇ ਬਹੁਤਾ ਪੈਸਾ ਨਹੀਂ ਕਮਾਇਆ, ਪਰ ਪ੍ਰਮਾਤਮਾ ਦਾ ਨਾਮ ਕਮਾਇਆ। ਉਹਦੀ ਪ੍ਰਭੂ ਦੇ ਨਾਲ ਐਸੀ ਸਾਂਝ ਬਣ ਗਈ ਹੈ ਕਿ ਉਹਦੀ ਰਜ਼ਾ ਦੇ ਵਿੱਚ ਉਹ ਪੂਰੀ ਤਰ੍ਹਾਂ ਨਾਲ ਰਾਜ਼ੀ ਹੈ। ਉਹ ਪ੍ਰਮਾਤਮਾ ਉਹਨੂੰ ਜੇਕਰ ਕੋਈ ਮਾਇਕ ਪਦਾਰਥ ਬਖਸ਼ ਦੇਵੇ, ਉਹ ਉਹਦੇ ਵਿੱਚ ਵੀ ਖੁਸ਼ ਹੈ। ਤੇ ਪ੍ਰਮਾਤਮਾ ਉਹਨੂੰ ਕੋਈ ਵੱਡੀ ਲਾ ਇਲਾਜ ਬਿਮਾਰੀ ਬਖਸ਼ ਦੇਵੇ, ਐਸੀ ਬਿਮਾਰੀ ਬਖਸ਼ ਦੇਵੇ ਜਿਹਦਾ ਇਲਾਜ ਤਾਂ ਹੈ ਪਰ ਇਲਾਜ ਕਰਾਉਣ ਦੇ ਉਹਦੇ ਕੋਲੇ ਪੈਸੇ ਹੈ ਨਹੀਂ, ਪਰ ਉਹ ਫਿਰ ਵੀ ਖੁਸ਼ ਹੈ ਕਿਉਂਕਿ ਉਹ ਉਹਦੀ ਰਜ਼ਾ 'ਚ ਰਾਜ਼ੀ ਹੈ। ਉਹਨੂੰ ਕੋਈ ਸ਼ਿਕਵਾ ਨਹੀਂ, ਉਹਨੂੰ ਕੋਈ ਦੁੱਖ ਨਹੀਂ ਕਿ ਉਹਨੂੰ ਐਸੀ ਬਿਮਾਰੀ ਲੱਗ ਗਈ ਹੈ। ਸੋ ਇੱਕ ਸਭ ਕੁਝ ਹੁੰਦਿਆਂ ਹੋਇਆਂ ਦੁਖੀ ਹੈ ਤੇ ਦੂਸਰਾ ਕੁਝ ਵੀ ਨਾ ਹੁੰਦਿਆਂ ਹੋਇਆਂ ਵੀ ਖੁਸ਼ ਹੈ, ਕਿਉਂਕਿ ਉਹਦਾ ਹਰ ਨਾਮ ਦੇ ਵਿੱਚ ਚਿੱਤ ਜੁੜਿਆ ਹੋਇਆ ਹੈ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਸੁਖ ਪਾਈ। ਹੇ ਦਾਸ ਨਾਨਕ, ਜੋ ਮਨੁੱਖ ਨਾਮ ਸਿਮਰਦਾ ਹੈ ਉਹ ਸਤਿਗੁਰੂ ਦੇ ਸਨਮੁਖ ਰਹਿ ਕੇ ਸੁਖ ਪਾਉਂਦਾ ਹੈ। ਸ਼ਲੋਕ ਮਹਿਲਾ ਤੀਜਾ।
ਬਿਨ ਕਰਮੈ ਨਾਉ ਨ ਪਾਈਐ, ਪੂਰੈ ਕਰਮ ਪਾਇਆ ਜਾਏ। ਨਾਨਕ ਨਦਰ ਕਰੇ ਜੇ ਆਪਣੀ, ਤਾਂ ਗੁਰਮਤਿ ਮੇਲ ਮਿਲਾਏ। ਪੂਰੀ ਮਿਹਰ ਦੁਆਰਾ ਹਰੀ ਨਾਮ ਲੱਭ ਸਕਦਾ ਹੈ, ਮਿਹਰ ਤੋਂ ਬਿਨਾਂ ਨਾਮ ਨਹੀਂ ਮਿਲਦਾ। ਹੇ ਨਾਨਕ, ਜੇ ਹਰੀ ਆਪਣੀ ਕਿਰਪਾ ਦ੍ਰਿਸ਼ਟੀ ਕਰੇ ਤਾਂ ਸਤਿਗੁਰੂ ਦੀ ਸਿੱਖਿਆ ਵਿੱਚ ਲੀਨ ਕਰਕੇ ਮਿਲਾ ਲੈਂਦਾ ਹੈ। ਮਹਿਲਾ ਪਹਿਲਾ। ਇਕ ਦੱਜੈ ਇਕ ਦੱਬੀਐ, ਇਕ ਨਾ ਕੁੱਤੇ ਖਾਹੇ। ਇਕ ਪਾਣੀ ਵਿੱਚ ਉਸਟੀਐ, ਇਕ ਭੀ ਫਿਰ ਹੱਸਣ ਪਾਹੇ। ਇੱਥੇ ਸਰੀਰ ਦੀ ਗੱਲ ਕਰਦੇ ਨੇ ਗੁਰੂ ਨਾਨਕ ਸਾਹਿਬ ਕਿ ਮਰਨ ਉਪਰੰਤ ਇੱਕ ਦੱਜੈ ਇੱਕ ਦੱਬੀਐ। ਕਈਆਂ ਨੂੰ ਸਾੜਿਆ ਜਾਂਦਾ, ਕਈਆਂ ਨੂੰ ਦੱਬਿਆ ਜਾਂਦਾ। ਇੱਕ ਨਾ ਕੁੱਤੇ ਖਾਹੇ, ਕਈਆਂ ਨੂੰ ਇੰਜ ਹੀ ਛੱਡ ਦਿੱਤਾ ਜਾਂਦਾ, ਕੁੱਤੇ ਉਹਨਾਂ ਨੂੰ ਖਾ ਜਾਂਦੇ ਨੇ। ਇੱਕ ਪਾਣੀ ਵਿੱਚ ਉਸਟੀਐ, ਕਈ ਜਲ ਪ੍ਰਵਾਹ ਕੀਤੇ ਜਾਂਦੇ ਨੇ। ਇੱਕ ਭੀ ਫਿਰ ਹੱਸਣ ਪਾਹੇ। ਹੱਸਣ ਤੋਂ ਭਾਵ ਸੁੱਕਾ ਖੂਹ। ਪਾਰਸੀ ਲੋਕ ਇਸ ਸੁੱਕੇ ਖੂਹ ਦੇ ਵਿੱਚ ਮੁਰਦਿਆਂ ਨੂੰ ਸੁੱਟ ਦਿੰਦੇ ਨੇ ਤੇ ਗਿਰਝਾਂ ਉਹਨਾਂ ਨੂੰ ਖਾ ਜਾਂਦੀਆਂ ਨੇ। ਕਈਆਂ ਨੂੰ, ਸੋ ਗੁਰੂ ਸਾਹਿਬ ਕਹਿੰਦੇ ਕਈਆਂ ਨੂੰ ਪਾਣੀ ਦੇ ਵਿੱਚ ਪ੍ਰਵਾਹ ਕੀਤਾ ਜਾਂਦਾ ਤੇ ਕਈਆਂ ਨੂੰ ਸੁੱਕੇ ਖੂਹ 'ਚ ਸੁੱਟ ਦਿੱਤਾ ਜਾਂਦਾ। ਇਹ ਤੇ ਸਰੀਰ ਦੀ ਗੱਲ ਹੋ ਗਈ। ਅਗਲੀ ਪੰਕਤੀ ਗੁਰੂ ਸਾਹਿਬ ਰੂਹ ਦੀ ਗੱਲ ਕਰਦੇ ਨੇ। ਨਾਨਕ ਏਵ ਨਾ ਜਾਪਈ, ਕਿੱਥੈ ਜਾਏ ਸਮਾਹੇ। ਪਰ ਹੇ ਨਾਨਕ, ਸਰੀਰ ਦੇ ਇਸ ਸਾੜਨ ਦੱਬਣ ਆਦਿਕ ਦੇ ਨਾਲ ਇਹ ਨਹੀਂ ਪਤਾ ਲੱਗ ਸਕਦਾ ਕਿ ਰੂਹਾਂ ਕਿੱਥੇ ਜਾ ਵਸਦੀਆਂ ਨੇ। ਇਹ ਅਸਲ ਸੱਚਾਈ ਹੈ। ਕੋਈ ਜਾਣ ਨਹੀਂ ਸਕਿਆ ਹਜੇ ਤੱਕ ਕਿ ਕਿਹੜੀ ਚੀਜ਼ ਹੈ ਸਾਡੇ ਸਰੀਰ ਦੇ ਅੰਦਰ ਜਿਹੜੀ ਸਾਡੇ ਜੀਵਤ ਹੋਣ ਦਾ ਸਾਨੂੰ ਅਹਿਸਾਸ ਕਰਾਉਂਦੀ ਹੈ, ਕਿ ਜਿਹਦੇ ਕਰਕੇ ਅਸੀਂ ਜੀਵਤ ਆਖੇ ਜਾਂਦੇ ਹਾਂ, ਜਿਹਦੇ ਮੌਜੂਦ ਨਾ ਰਹਿਣ ਤੇ ਅਸੀਂ ਮੁਰਦੇ ਕਰਾਰ ਦੇ ਦਿੱਤੇ ਜਾਂਦੇ ਹਾਂ। ਕਿਹੜੀ ਚੀਜ਼ ਹੈ ਅੱਜ ਤੱਕ ਪਤਾ ਨਹੀਂ ਲੱਗਿਆ, ਕਿੱਥੇ ਉਹ ਚਲ ਜਾਂਦੀ ਹੈ ਕੁਝ ਪਤਾ ਨਹੀਂ। ਤੇ ਇਸ ਸੱਚਾਈ ਨੂੰ ਗੁਰੂ ਸਾਹਿਬ ਇਸ ਪੰਕਤੀ ਦੇ ਰਾਹੀਂ ਬਿਆਨ ਕਰਦੇ ਨੇ ਕਿ ਨਾਨਕ ਏਵ ਨਾ ਜਾਪਈ ਕਿੱਥੈ ਜਾਏ ਸਮਾਏ। ਸਰੀਰਾਂ ਨਾਲ ਤੇ ਬਹੁਤ ਕੁਝ ਕਰ ਦਿੱਤਾ ਜਾਂਦਾ ਹੈ, ਸਰੀਰਾਂ ਨੂੰ ਤੇ ਵਿਦਾ ਕਰ ਦਿੱਤਾ ਜਾਂਦਾ ਹੈ, ਰੂਹ ਕਿੱਥੇ ਜਾਂਦੀ ਹੈ ਇਹਦਾ ਪਤਾ ਨਹੀਂ ਲੱਗਦਾ। ਪੌੜੀ। ਤਿਨ ਕਾ ਖਾਧਾ ਪਹਿੰਦਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ।
ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ। ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਤਿਨ ਕਾ ਖਾਧਾ ਪਹਿੰਦਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ। ਜਿਹੜੇ ਹਰੀ ਦੇ ਨਾਮ ਦੇ ਵਿੱਚ ਰੰਗੇ ਹੋਏ ਨੇ, ਉਹਨਾਂ ਦਾ ਮਾਇਆ ਨੂੰ ਵਰਤਣਾ, ਖਾਣਾ, ਪਹਿਨਣਾ ਸਭ ਕੁਝ ਪਵਿੱਤਰ ਹੈ। ਜੀਵਨ ਨੂੰ ਚਲਾਉਣ ਦੇ ਲਈ, ਜੀਵਨ ਦੇ ਚੱਲਦੇ ਰਹਿਣ ਦੇ ਲਈ ਖਾਣਾ ਵੀ ਜ਼ਰੂਰੀ ਹੈ, ਪਹਿਨਣਾ ਵੀ ਜ਼ਰੂਰੀ ਹੈ, ਤੇ ਦੋਹਾਂ ਦੇ ਲਈ ਹੀ ਮਾਇਆ ਜ਼ਰੂਰੀ ਹੈ। ਪਰ ਇੱਕ ਤੇ ਮਨਮੁਖ ਹੈ, ਮਾਇਕ ਪ੍ਰਵਿਰਤੀ ਵਾਲਾ ਮਨੁੱਖ ਹੈ, ਜਿਹਦੀ ਸਾਰੀ ਬਿਰਤੀ ਹੀ ਇਸ ਪਾਸੇ ਲੱਗੀ ਹੈ ਕਿ ਕਿਸੇ ਤਰੀਕੇ ਮਾਇਆ ਨੂੰ ਇਕੱਠਿਆਂ ਕਰਿਆ ਜਾਵੇ, ਵੱਧ ਤੋਂ ਵੱਧ ਮਾਇਆ ਇਕੱਠੀ ਕਰੀ ਜਾਵੇ, ਤੇ ਜਿਹੜੀ ਇੱਕ ਵਾਰ ਆ ਗਈ ਉਹ ਕਿਸੇ ਵੀ ਤਰੀਕੇ ਜਾਵੇ ਨਾ। ਅਜਿਹੇ ਬਥੇਰੇ ਮਨੁੱਖ ਕਈ ਵਾਰ ਵਿਕਾਰਾਂ ਦਾ ਵੀ ਸਾਥ ਲੈਂਦੇ ਨੇ ਮਾਇਆ ਨੂੰ ਇਕੱਠਿਆਂ ਕਰਨ ਦੇ ਲਈ। ਪਰ ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਹੋਏ ਐ, ਖਾਂਦੇ ਪਹਿਨਦੇ ਉਹ ਵੀ ਐ, ਕਿਰਤ ਉਹ ਵੀ ਕਰਦੇ ਐ, ਮਾਇਆ ਇਕੱਠੀ ਵੀ ਕਰਦੇ ਐ, ਪਰ ਉਹਨਾਂ ਦਾ ਪੂਰਾ ਜੋ ਜੀਵਨ ਹੈ ਉਹ ਵਿਕਾਰਾਂ ਤੋਂ ਮੁਕਤ ਹੁੰਦਾ। ਉਹਨਾਂ ਦੀ ਬਿਰਤੀ ਜਿਹੜੀ ਹੈ ਉਹ ਸਿਰਫ ਮਾਇਆ ਨੂੰ ਇਕੱਠਿਆਂ ਕਰਨ ਦੇ ਵਿੱਚ ਤੇ ਉਹਨੂੰ ਸਾਂਭ ਕੇ ਰੱਖਣ ਵਿੱਚ ਨਹੀਂ ਲੱਗੀ ਹੁੰਦੀ। ਉਹ ਪ੍ਰਭੂ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿ ਕੇ ਚੱਲਦੇ ਆ ਕਿ ਪ੍ਰਮਾਤਮਾ ਨੇ ਮੈਨੂੰ ਕੋਈ ਹੁਨਰ ਦਿੱਤਾ ਹੈ, ਮੈਂ ਉਸ ਹੁਨਰ ਦੀ ਵਰਤੋਂ ਕਰਕੇ ਪੈਸਾ ਕਮਾ ਰਿਹਾ, ਉਸ ਪੈਸੇ ਨੂੰ ਮੈਂ ਆਪਦੇ ਜੀਵਨ ਵਾਸਤੇ ਵਰਤ ਰਿਹਾ। ਇਹ ਤੇ ਵਰਤਾਰਾ ਹੈ ਜਗਤ ਦਾ, ਇੰਜ ਤੇ ਕਰਨਾ ਹੀ ਪਏਗਾ। ਪਰ ਕੋਈ ਲੋੜਵੰਦ ਉਹਦੇ ਦਰ ਤੇ ਆ ਜਾਵੇ, ਉਹਨੂੰ ਖਾਲੀ ਨਹੀਂ ਮੋੜਦਾ, ਬਿਨਾਂ ਝਿਜਕਦੇ ਉਹਦੀ ਮਦਦ ਕਰ ਦਿੰਦਾ, ਮਦਦ ਕਰਕੇ ਸਕੂਨ ਮਹਿਸੂਸ ਕਰਦਾ। ਉਹਦੇ ਜੀਵਨ 'ਚ ਵਿਕਾਰਾਂ ਦਾ ਗੰਧਲਾਪਣ ਨਹੀਂ ਹੁੰਦਾ। ਇਸੇ ਕਰਕੇ ਗੁਰੂ ਸਾਹਿਬ ਅਜਿਹੇ ਜੀਵਨ ਨੂੰ ਪਵਿੱਤਰ ਆਖਦੇ ਨੇ। ਕਹਿੰਦੇ ਉਹਨਾਂ ਦੇ ਘਰ, ਮਹਿਲ, ਮੰਦਰ, ਸਰਾਵਾਂ ਸਭ ਪਵਿੱਤਰ ਨੇ, ਜਿਨ੍ਹਾਂ ਵਿੱਚੋਂ ਗੁਰਮੁਖ ਸੇਵਕ ਸਿੱਖ ਅਭਿਆਗਤ ਜਾ ਕੇ ਸੁੱਖ ਲੈਂਦੇ ਹਨ। ਹੁਣ ਐਸੇ ਘਰ ਦਾ ਕੀ ਫਾਇਦਾ ਜਿਹੜਾ ਵੱਡਾ ਤੇ ਬਹੁਤ ਹੈ, ਪਰ ਉਹਦੇ ਦਰ ਤੇ ਗਾਰਡ ਖੜਾ ਰੱਖੇ ਨੇ, ਜਿੰਦੇ ਲਾਏ ਹੋਏ ਨੇ ਕਿ ਕਿਤੇ ਕੋਈ ਅੰਦਰ ਨਾ ਵੜ ਜਾਵੇ। ਇਹਦੇ ਨਾਲੋਂ ਬਿਹਤਰ ਤੇ ਉਹ ਛੋਟੀ ਜਿਹੀ ਕੁੱਲੀ ਹੈ ਜਿਹਦੇ ਤੇ ਕੋਈ ਵੀ ਆ ਕੇ ਕਹਿ ਦੇਵੇ ਕਿ ਮੈਨੂੰ ਅੱਜ ਦੀ ਰਾਤ ਕਟਾ ਦਿਓ, ਤੇ ਕੁੱਲੀ ਵਾਲਾ ਉਹਨੂੰ ਰਾਤ ਕਟਾ ਦੇਵੇ, ਕਿਸੇ ਵੀ ਰਾਹਗੀਰ, ਉਹਦੇ ਦਰਵਾਜ਼ੇ ਖੁੱਲ੍ਹੇ ਹੋਵਣ। ਅਜਿਹੀ ਕੁੱਲੀ ਪਵਿੱਤਰ ਹੈ ਵੱਡੇ ਵੱਡੇ ਮਹਿਲਾਂ ਦੇ ਨਾਲੋਂ। ਸੋ ਨਾਮ ਦੇ ਵਿੱਚ ਰੰਗੇ ਵਿਅਕਤੀ ਦੀ ਜੀਵਨ ਸ਼ੈਲੀ ਪਵਿੱਤਰ ਹੋਣ ਦਾ ਜਿਹੜਾ ਕਾਰਨ ਹੈ ਉਹ ਇਹ ਹੈ ਕਿ ਉਹ ਵਿਅਕਤੀ ਪ੍ਰਭੂ ਦੀ ਰਜ਼ਾ 'ਚ ਰਾਜ਼ੀ ਹੈ।
ਕਿਸੇ ਚੀਜ਼ ਦੇ ਨਾਲ ਉਹਦਾ ਮੋਹ ਨਹੀਂ, ਕਿਸੇ ਚੀਜ਼ ਦੇ ਨਾਲ ਉਹ ਬੰਨਿਆ ਹੋਇਆ ਨਹੀਂ। ਉਹਨੂੰ ਮਿਲ ਜੇ ਕੁਝ, ਉਹ ਉਹਦੇ 'ਚ ਵੀ ਖੁਸ਼ ਹੈ, ਉਹਦੇ ਤੋਂ ਕੁਝ ਚਲਾ ਜਾਵੇ ਉਹ ਉਹਦੇ 'ਚ ਵੀ ਖੁਸ਼ ਹੈ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ, ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ ਜਾਤੇ। ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹਰ ਹਰ ਰਾਮ ਨਾਮ ਹਰ ਸਾਤੇ। ਉਹਨਾਂ ਦੇ ਘੋੜੇ, ਜ਼ੀਨਾ, ਤਾਰੂ ਸਭ ਪਵਿੱਤਰ ਹਨ, ਜਿਨ੍ਹਾਂ ਉੱਤੇ ਗੁਰਮੁਖ ਸਿੱਖ ਸਾਧ ਸੰਤ ਚੜ੍ਹਦੇ ਨੇ। ਆਪਾਂ ਇਹਨੂੰ ਇੰਝ ਸਮਝ ਲਈਏ ਕਿ ਉਹਨਾਂ ਦੇ ਕੋਲ ਜੇਕਰ ਕੋਈ ਆਵਾਜਾਈ ਦੇ ਸਾਧਨ ਨੇ, ਉਹਨਾਂ ਦੇ ਨਾਲ ਵੀ ਉਹ ਬੱਝੇ ਹੋਏ ਨਹੀਂ। ਕੋਈ ਆ ਕੇ ਕਹਿ ਦੇਵੇ ਕਿ ਭਾਈ ਤੁਹਾਡਾ ਆਹ ਚੀਜ਼ ਮੈਨੂੰ ਥੋੜ੍ਹੇ ਸਮੇਂ ਲਈ ਵਰਤਣ ਲਈ ਚਾਹੀਦੀ ਹੈ, ਦੇ ਦਿੰਦੇ ਨੇ। ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਕੋਈ ਸ਼ੱਕ ਸ਼ੁਬਾ ਨਹੀਂ। ਇਸੇ ਲਈ ਪਵਿੱਤਰ ਨੇ। ਉਹਨਾਂ ਦੇ ਕੰਮਕਾਜ ਸਭ ਪਵਿੱਤਰ ਨੇ, ਉਹ ਹਰ ਵੇਲੇ ਹਰੀ ਦਾ ਨਾਮ ਉਚਾਰਦੇ ਨੇ। ਜਿਨ ਕੈ ਪੋਤੈ ਪੁੰਨ ਹੈ, ਸੇ ਗੁਰਮੁਖ ਸਿੱਖ ਗੁਰੂ ਪਹਿ ਜਾਤੇ। ਪਹਿਲੇ ਕੀਤੇ ਕੰਮਾਂ ਦੇ ਅਨੁਸਾਰ ਜਿਨ੍ਹਾਂ ਦੇ ਪੱਲੇ ਭਲੇ ਸੰਸਕਾਰ ਰੂਪ ਪੁੰਨ ਹੈ, ਉਹ ਗੁਰਮੁਖ ਸਿੱਖ ਸਤਿਗੁਰੂ ਦੀ ਸ਼ਰਨ ਆਉਂਦੇ ਹਨ। ਸ਼ਲੋਕ ਮਹਿਲਾ ਤੀਜਾ। ਨਾਨਕ ਨਾਵੋ ਘੁੱਥਿਆ, ਹਲਤ ਪਲਤ ਸਭ ਜਾਏ। ਜਪ ਤਪ ਸੰਜਮ ਸਭ ਹਿਰ ਲਿਆ, ਮੁੱਠੀ ਦੂਜੈ ਪਾਏ। ਹੇ ਨਾਨਕ, ਨਾਮ ਤੋਂ ਖੁੰਝਿਆਂ ਦਾ ਲੋਕ ਪਰਲੋਕ ਸਭ ਵਿਅਰਥ ਜਾਂਦਾ ਹੈ। ਉਹਨਾਂ ਦਾ ਜਪ ਤਪ ਤੇ ਸੰਜਮ ਸਭ ਖੁੱਸ ਜਾਂਦਾ ਹੈ ਤੇ ਮਾਇਆ ਦੇ ਮੋਹ 'ਚ ਉਹਨਾਂ ਦੀ ਮੱਤ ਠੱਗੀ ਜਾਂਦੀ ਹੈ। ਤੇ ਅਜਿਹੇ ਮਨੁੱਖਾਂ ਨਾਲ ਕੀ ਹੁੰਦਾ ਹੈ? ਜਮ ਦਰ ਬੱਧੇ ਮਾਰੀਐ, ਬਹੁਤੀ ਮਿਲੈ ਸਜਾਏ। ਜਮ ਦੇ ਦੁਆਰ ਤੇ ਬੱਧੇ ਮਾਰੀਦੇ ਨੇ ਤੇ ਬਹੁਤੀਆਂ ਸਜ਼ਾਵਾਂ ਉਹਨਾਂ ਨੂੰ ਮਿਲਦੀਆਂ ਨੇ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅਠਤਾਲੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਇੱਕ ਤੇ ਇਸ ਦੁਨੀਆ ਦੀ ਜੋ ਅਟਲ ਸੱਚਾਈ ਹੈ ਉਹ ਜਾਣ ਲਈ ਕਿ ਸਰੀਰਾਂ ਨੂੰ ਅਸੀਂ ਵਿਦਾ ਕਰ ਦਿੰਦੇ ਹਾਂ, ਹਰ ਕਿਸੇ ਦੇ ਵੱਖਰੇ ਵੱਖਰੇ ਤਰੀਕੇ ਨੇ, ਪਰ ਰੂਹ ਕਿੱਥੇ ਜਾਂਦੀ ਹੈ ਕਿਸੇ ਨੂੰ ਨਹੀਂ ਪਤਾ। ਧਨ ਨੂੰ ਇਕੱਠਾ ਕਰਨ ਦੇ ਬਾਰੇ ਜਾਣਿਆ ਕਿ ਇੱਕ ਤੇ ਗੁਰਮੁਖ ਲੋਕ ਨੇ, ਉਹ ਕਿਰਤ ਕਰਦੇ ਨੇ, ਧਨ ਪ੍ਰਾਪਤ ਕਰਦੇ ਨੇ, ਧਨ ਨੂੰ ਵਰਤਦੇ ਨੇ, ਪਰ ਧਨ ਦੇ ਨਾਲ ਬੱਝੇ ਹੋਏ ਨੇ। ਉਹਨਾਂ ਦੇ ਕੋਲ ਘਰ-ਬਾਰ, ਮਹਿਲ ਮਾੜੀਆਂ ਹੋ ਸਕਦੇ ਨੇ, ਆਵਾਜਾਈ ਦੇ ਸਾਧਨ ਹੋ ਸਕਦੇ ਨੇ, ਚੰਗੇ ਘੋੜੇ ਹੋ ਸਕਦੇ ਨੇ, ਪਰ ਕਿਸੇ ਦੇ ਨਾਲ ਵੀ ਉਹ ਬੱਝੇ ਹੋਏ ਨਹੀਂ। ਉਹਨਾਂ ਦੇ ਦਰ ਸਭਨਾਂ ਦੇ ਲਈ ਖੁੱਲ੍ਹੇ ਹੁੰਦੇ ਆ। ਕੋਈ ਵੀ ਲੋੜਵੰਦ ਉਹਨਾਂ ਕੋਲੇ ਆਵੇ, ਉਹਦੀ ਮਦਦ ਕਰਨ ਦੇ ਲਈ ਸਦਾ ਤਤਪਰ ਰਹਿੰਦੇ ਆ। ਤੇ ਇੱਕ ਜਿਹੜੇ ਨੇ ਉਹ ਮਾਇਆ ਦੇ ਨਾਲ ਇਸ ਕਦਰ ਬੱਝੇ ਹੁੰਦੇ ਆ ਕਿ ਮਾਇਆ ਉਹਨਾਂ ਦੇ ਲਈ ਦੁੱਖ ਦਾ ਕਾਰਨ ਬਣ ਜਾਂਦੀ ਹੈ। ਸੋ ਆਓ ਅਰਦਾਸ ਬੇਨਤੀ ਕਰੀਏ ਉਸ ਪ੍ਰਮਾਤਮਾ ਅੱਗੇ ਕਿ ਸਾਨੂੰ ਗੁਰਮੁਖਤਾ ਬਖਸ਼ੇ, ਅਸੀਂ ਗੁਰਮੁਖ ਬਣ ਕੇ ਰਹੀਏ, ਪ੍ਰਭੂ ਦੇ ਨਾਮ ਦੇ ਵਿੱਚ ਰੰਗੇ ਰਹੀਏ, ਗ੍ਰਹਿਸਥ ਦੇ ਵਿੱਚ ਵਸਦੇ ਹੋਏ ਵੀ ਮਾਇਆ ਵੱਲੋਂ ਉਪਰਾਮ ਰਹੀਏ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।